ਹਲਕਾ ਪੂਰਬੀ ਵਿਖੇ ਪਹੁੰਚੇ, ਵਾਰਡ ਨੰਬਰ 32 ਵਿਖੇ, ਜਿੱਥੇ ਕਾਂਗਰਸ ਪਾਰਟੀ ਦੇ ਵੀ ਉਮੀਦਵਾਰ ਖਲੋਤੇ ਹੋਏ ਨੇ। ਉਹਨਾਂ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕਿੱਦਾਂ ਦਾ ਇਲਾਕੇ ਦੇ ਵਿੱਚ ਕੀ ਮਾਹੌਲ ਚਾਲ ਆ ਨਗਰ ਨਿਗਮ ਚੋਣਾਂ ਲੋ? ਚਲੋ ਕਾਂਗਰਸ ਪਾਰਟੀ ਤੋਂ ਤੁਹਾਨੂੰ ਟਿਕਟਾਂ ਮਿਲੀਆਂ, ਹੋਰ ਵੀ ਕਾਫੀ ਮੈਦਾਨ ਦੇ ਵਿੱਚ ਆਮ ਪਾਰਟੀ ਸਰਕਾਰ ਵੀ ਆ, ਬੀਜੇਪੀ ਆ, ਸਾਰੇ ਕੈਂਡੀਡੇਟ ਖਲੋਤੇ ਹੋਏ ਨੇ, ਆਜ਼ਾਦ ਵੀ ਖਲੋਤੇ ਨੇ। ਕਿੱਦਾਂ ਵੇਖ ਰਹੇ ਜੀ ਇਹਨੂੰ?
ਅੱਜ ਤਾਂ ਇੱਕ ਬਹੁਤ ਵਧੀਆ ਫੀਲਿੰਗ ਆ ਰਹੀ ਹੈ ਜੀ। ਪਿਛਲੇ 2-2.5 ਸਾਲ ਤੋਂ ਪਿਛਲੀ ਜਿਹੜੀ ਸਰਕਾਰ ਰਹੀ ਹੈ ਜੀ ਆਮ ਆਦਮੀ ਪਾਰਟੀ, ਕੂੜੇ ਦੇ ਢੇਰ, ਬੀਬੀਆਂ ਭੈਣਾਂ ਮੇਰੀਆਂ ਨੂੰ ਲਾਰੇ ਲਾ ਕੇ 1000 ਰੁਪਏ ਦਾ ਵਾਅਦਾ ਲਾ ਕੇ, ਪਹਿਲਾਂ ਭੈਣਾਂ ਘਰ ਜਾਈਦੇ, ਭੈਣਾਂ ਕਹਿੰਦੀ ਮੈਂ 36,000 ਸਾਡਾ ਇੱਥੇ ਰੱਖੋ, ਜਿਹੜਾ ਸਾਨੂੰ ਲਾਰਾ ਲਾ ਕੇ ਜੁਮਲੇ ਵਾਲੀ ਪਾਰਟੀ ਨੇ ਜੁਮਲੇ ਮਾਰ ਮਾਰ ਕੇ ਸਰਕਾਰ ਬਣਾ ਲਈ ਆ। ਅੱਜ ਉਸ ਜੁਮਲੇ ਵਾਲੀ ਪਾਰਟੀ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਵਿਖਾ ਦਿੱਤਾ ਜਾਏਗਾ। ਬਹੁਤ ਜਲਦ ਕਾਂਗਰਸ ਪਾਰਟੀ ਦਾ ਕਾਰਪੋਰੇਸ਼ਨ ਦੇ ਵਿੱਚ ਮੇਅਰ ਚੁਣਿਆ ਜਾਏਗਾ।
ਕਿੱਦਾਂ ਦਾ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਇੱਧਰ ਸਹਿਯੋਗ ਮਿਲ ਰਿਹਾ ਜੀ?
ਪ੍ਰਸ਼ਾਸਨ ਵੇਖੋ ਜੀ ਬਹੁਤ ਸਾਥ ਦੇ ਰਹੇ। ਪ੍ਰਸ਼ਾਸਨ ਨਾਲੋਂ ਪਹਿਲਾਂ ਤਾਂ ਸਾਡੇ ਜਿਹੜੇ ਵੀਰਾਂ ਭੈਣਾਂ ਸਪੋਰਟਰ ਵੋਟਰ ਆ, ਉਹਨਾਂ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਉਹ ਬਹੁਤ ਉਤਸ਼ਾਹ ਨਾਲ ਵੋਟ ਪਾ ਰਹੇ ਆ ਕਿ ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਨੂੰ 9 ਤੋਂ 11 ਕਰਦਾ ਕਰ ਦੇਣਗੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ, ਕਿੱਦਾਂ ਦਾ ਇਲਾਕਾ ਨਿਵਾਸੀਆਂ ਨੂੰ ਵਾਰਡ ਨੰਬਰ 32 'ਚ ਕਿੱਦਾਂ ਦਾ ਮਾਹੌਲ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਹੌਲ ਤੇ ਜੀ ਬਹੁਤ ਵਧੀਆ, ਮਹਾਰਾਜ ਨੇ ਕਿਰਪਾ ਕੀਤੀ ਹੈ ਤਾਂ ਆਪਾਂ ਇੱਕ ਨੰਬਰ ਤੇ ਜਾ ਰਹੇ ਆ। ਸਾਡਾ ਹੁੰਗਾਰਾ ਇਹ ਵਾਰਡ ਨੇ ਭਰਿਆ, ਵਾਰਡ ਹੀ ਸਾਨੂੰ ਦੱਸ ਰਹੀ ਆ ਕਿ ਤੁਸੀਂ ਜਿੱਤ ਗਏ ਜੀ।
ਤੇ ਮੁਕਾਬਲਾ ਕਿਹਨਾਂ ਵੇਖ ਰਹੇ ਜੀ ਮੇਅਰ ਜੀ?
ਸਾਡਾ ਕਿਸੇ ਨਾਲ ਮੁਕਾਬਲਾ ਨਹੀਂ, ਆਪ ਹੀ ਮੁਕਾਬਲਾ, ਸਾਡਾ ਮੁਕਾਬਲਾ ਕਿੰਨਾ ਲੋਕਾਂ ਦਾ ਮੁਕਾਬਲਾ ਸਾਡੇ ਨਾਲ ਵਾ, ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਹੈਗਾ।
ਕੀ ਕਹਿਣਾ ਚਾਹੁੰਦੇ ਜੀ, ਅੱਜ ਆਜ਼ਾਦ ਉਮੀਦਵਾਰ ਤੁਸੀਂ ਖਲੋਤੇ ਜੇ, ਨਾਲ ਘੁੱਲੀ ਤੇ ਨਿੰਮਾ ਹੋਏ ਇਕੱਠੇ, ਕੀ ਕਹਿਣਾ ਚਾਹੁੰਦੇ ਉਹਨਾਂ ਦੇ ਬੇਟੇ ਜੇ ਤੁਸੀਂ ਅਮੀਰ ਸਿੰਘ ਘੁੱਲੀ ਦੇ, ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਇਹੀ ਚਾਹੁੰਦੇ ਹਾਂ ਕਿ ਵਾਰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਬਹੁਤ ਜ਼ਿਆਦਾ ਸੋਚ ਤੋਂ ਪਰੇ ਪਿਆਰ ਦੇ ਰਹੇ ਨੇ। ਇੰਨਾ ਪਿਆਰ ਸੋਚਿਆ ਨਹੀਂ ਕਿ ਆਜ਼ਾਦ ਉਮੀਦਵਾਰ ਖਲੋ ਕੇ ਵੀ ਮਿਲ ਜਾਏਗਾ। ਇਹ ਅਸੀਂ ਵਾਹਿਗੁਰੂ ਦਾ ਸ਼ੁਕਰ ਕਰਨੇ ਆ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਸਾਡੀ ਟਿਕਟ ਕੱਟਤੀ, ਨਹੀਂ ਦਿੱਤੀ ਸਾਨੂੰ, ਤੇ ਜੇ ਕਿਤੇ ਸਾਨੂੰ ਟਿਕਟ ਦੇ ਦਿੰਦੇ ਤਾਂ ਇੰਨਾ ਪਿਆਰ ਨਹੀਂ ਸੀ ਲੋਕਾਂ ਨੇ ਦੇਣਾ।
ਕੀ ਗੱਲ ਹੈ ਜਿਹੜੇ ਤੁਸੀਂ ਕਾਫੀ ਚਿਰ ਤੋਂ ਹੀ ਮਿਹਨਤ ਕਰ ਰਹੇ, ਕਾਂਗਰਸ ਵੀ ਤੁਹਾਡੇ ਪਿਤਾ ਜੀ ਨੇ ਮਿਹਨਤ ਕੀਤੀ ਆ, ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਵੀ ਆ ਕੇ ਮਿਹਨਤ ਕੀਤੀ ਆ, ਜਿਹੜਾ ਹੁਣ ਅੱਜ ਕਿੱਦਾਂ ਵੇਖ ਰਹੇ, ਅੱਜ ਆਜ਼ਾਦ ਉਮੀਦਵਾਰ ਇੱਕ ਨੌਜਵਾਨ ਜੇ ਤੁਸੀਂ ਕਿੱਦਾਂ ਵੇਖ ਰਹੇ, ਮੁਕਾਬਲਾ ਕਿੱਦਾਂ ਵੇਖ ਰਹੇ ਜੀ? ਤੁਹਾਡੇ ਪਿਤਾ ਜੀ ਦੀ ਚਲੋ ਸਿਆਸਤ ਵਿੱਚ ਕਾਫੀ ਵਿਚਰੇ ਨੇ, ਤੇ ਕਿੱਦਾਂ ਵੇਖ ਰਹੇ ਤੁਸੀਂ ਇਹਨੂੰ?
ਮੁਕਾਬਲਾ ਇਸ ਲਈ ਕਿਸੇ ਨਾਲ ਨਹੀਂ ਜੀ, ਕਿਉਂਕਿ ਕੰਮ ਕਿਸੇ ਨੇ ਆਪਣੀ ਵਾਰਡ 'ਚ ਕੀਤਾ ਨਹੀਂ। ਆਪਾਂ ਪਿਛਲੇ ਕਾਫੀ 5-7 ਤਕਰੀਬਨ 10 ਸਾਲਾਂ ਤੋਂ ਹੀ ਤਕਰੀਬਨ ਕੰਮ ਕਰਦੇ ਆ ਰਹੇ ਹਾਂ। ਹਰ ਇੱਕ ਘਰ ਘਰ ਨੂੰ ਪਤਾ ਹੈ ਕਿ ਕੰਮ ਕਿਹਨੇ ਕਰਾਇਆ, ਕਿਹਨੇ ਨਹੀਂ ਕਰਾਇਆ। ਹਰ ਇੱਕ ਅੱਜ ਕੱਲ੍ਹ ਵੋਟਰ ਸੂਝਵਾਨ ਹੈ, ਸਿਆਣਾ ਹੈ। ਤੁਹਾਨੂੰ ਵੀ ਪਤਾ ਹੈ ਕਿ ਲੋਕ ਅੱਜ ਕੱਲ੍ਹ ਯੰਗ ਜਨਰੇਸ਼ਨ ਨੂੰ ਅੱਗੇ ਲੈਣਾ ਚਾਹੁੰਦੇ ਨੇ ਤੇ ਨਾਲੇ ਵੋਟ ਉਹਨੂੰ ਪਾਉਂਦੇ ਨੇ ਜਿਹੜੇ ਬੰਦੇ ਨੇ ਕੰਮ ਕੀਤਾ। ਜਿਹੜੇ ਬੰਦੇ ਨੇ ਕੰਮ ਨਹੀਂ ਕੀਤਾ, ਉੱਤੋਂ ਉੱਤੋਂ ਤੇ ਚਲੋ ਹਰ ਇੱਕ ਨਾਲ ਰੱਖਣਾ ਹੀ ਪੈਂਦਾ ਕਿਸੇ ਵੇਲੇ। ਅੱਜ ਲੋਕੀ ਵੋਟਾਂ ਦੇ ਰੂਪ 'ਚ ਜਵਾਬ ਦੇ ਦੇਣਗੇ।
ਤੇ ਲੋਕਾਂ ਨੂੰ ਕਿਤਨਾ ਦਾ ਸਹਿਯੋਗ ਮਿਲ ਰਿਹਾ ਜੀ ਮੇਨ?
ਬਹੁਤ ਬਹੁਤ ਵਧੀਆ, ਬਹੁਤ।
ਸਾਡੇ ਨਾਲ ਜੁੜੇ ਨੇ ਅਮੀਰ ਸਿੰਘ ਜੀ ਘੁੱਲੀ, ਅਮੀਰ ਸਿੰਘ ਘੁੱਲੀ ਤੇ ਨਿੰਮਾ ਜੀ ਜਿਹੜੇ ਅੱਜ ਇਕੱਠੇ ਹੋਏ ਨੇ। ਸਰ, ਅੱਜ ਤੁਹਾਡਾ ਬੇਟਾ ਜਿਹੜਾ ਵਾ ਆਪਣੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਅੱਜ ਜਿਹੜੇ ਚੋਣ ਲੜ ਰਿਹਾ ਵਾ ਵਾਰਡ ਨੰਬਰ ਆਪਣੀ 32 ਤੋਂ, ਕੀ ਕਹਿਣਾ ਚਾਹੁੰਦੇ ਸਰ ਇਹਦੇ ਬਾਰੇ?
ਮੈਂ ਅਮੀਰ ਸਿੰਘ ਘੁੱਲੀ, ਵਾਰਡ ਨੰਬਰ 32 ਚੋਂ। ਮੇਰਾ ਬੇਟਾ ਜਗਮੀਤ ਸਿੰਘ ਘੁੱਲੀ ਆਜ਼ਾਦ ਉਮੀਦਵਾਰ ਜੀਭ ਦੇ ਨਿਸ਼ਾਨ ਤੇ ਇਲੈਕਸ਼ਨ ਲੜ ਰਿਹਾ। ਇਲਾਕੇ ਵਾਲਿਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਬੱਚੇ ਨੇ ਕੰਮ ਤੁਹਾਡੇ 5 ਸਾਲ ਕੀਤੇ ਨੇ, ਉਹਨੂੰ ਵੋਟ ਪਾ ਕੇ ਜਿਤਾਇਆ ਜਾਵੇ, ਕਿਉਂਕਿ ਆਉਣ ਵਾਲਾ ਟਾਈਮ ਉਹ ਸਾਰੇ ਤੁਹਾਡੇ ਇਲਾਕੇ ਦੇ ਵਿੱਚ ਕੰਮ ਕਰੇ, ਵੱਧ ਤੋਂ ਵੱਧ ਤੁਹਾਡੀ ਸੇਵਾ ਕਰੇ।
ਤੇ ਜੇ ਲੋਕ ਇਲਾਕਾ ਨਿਵਾਸੀ ਤੁਹਾਨੂੰ ਆਜ਼ਾਦ ਉਮੀਦਵਾਰ ਦੀ ਤੌਰ ਤੇ ਜਿਤਾ ਦਿੰਦੇ ਨੇ, ਤੇ ਫਿਰ ਕਿੱਦਾਂ ਤੁਸੀਂ ਅੱਗੇ ਵੀ ਕਾਫੀ ਚਿਰ ਤੋਂ ਲੋਕਾਂ ਦੇ ਨਾਲ ਵਿਚਰਦੇ ਜੇ, ਤੇ ਕੀ ਕਰਨਾ ਚਾਹੁੰਦੇ ਵੱਖਰਾ ਜਿਹਾ ਜਿਹੜਾ ਵਾਰਡ ਵਾਸੀ?
ਵੇਖੋ, ਲੋਕਾਂ ਨਾਲ ਵਿਚਰਨ ਦਾ ਕਾਰਨ ਜੇ ਬੇਟਾ ਅੱਜ ਇਲੈਕਸ਼ਨ ਲੜ ਰਿਹਾ, ਲੋਕਾਂ ਦਾ ਮਤਲਬ ਪਬਲਿਕ ਨੇ ਉਹਨੂੰ ਖਿਲਾਰਿਆ। ਉਹਦਾ ਆਪਣਾ ਜਿਹੜਾ ਹੈਗਾ ਡਿਸੀਜਨ ਪਬਲਿਕ ਨੇ ਆਣ ਕੇ, ਤੁਸੀਂ ਬੇਟਾ ਕੰਮ ਕੀਤੇ ਆ, ਬਿਨਾਂ ਸ਼ਰਤ ਤੋਂ, ਬਿਨਾਂ ਨਸ਼ੇ ਤੋਂ, ਬਿਨਾਂ ਪੈਸੇ ਤੋਂ ਅਸੀਂ ਇਲੈਕਸ਼ਨ ਲੜੇ ਆ। ਸਿਰਫ ਮਤਲਬ ਐਡਵਰਟਾਈਜ਼ਮੈਂਟ ਕੀਤੀ ਆ। ਅੱਜ ਦੀ ਡੇਟ ਦੇ ਵਿੱਚ ਅਸੀਂ ਕੋਈ ਨਸ਼ਾ ਨਹੀਂ, ਕੋਈ ਗੱਲ ਨਹੀਂ। ਉਤਰਾ ਵੇਖੋ ਤੁਸੀਂ, ਹੁਣ 2-3 ਘੰਟੇ ਇਲੈਕਸ਼ਨ ਦੇ ਰਹਿ ਗਏ, ਰਿਜ਼ਲਟ ਦੇ ਵਿੱਚ ਪਰਮਾਤਮਾ ਵੱਲੋਂ ਇਹੋ ਜਿਹੀ ਮਿਹਰ ਹੋਈ, ਬਾਬਾ ਦੀਪ ਸਿੰਘ ਦੀ ਕਿਰਪਾ ਹੀ ਕਿਰਪਾ।
ਗੱਲਬਾਤ ਕਰਦੇ ਆ ਇੱਥੇ ਜਿਹੜੇ ਇਲਾਕੇ ਦੇ ਵਾਰਡ ਨੰਬਰ 36 ਤੋਂ ਜਿਹੜੇ ਖਲੋਤੇ ਹੋਏ ਨੇ, ਬਲਵਿੰਦਰ ਸਿੰਘ ਬਿੱਲਾ ਜੀ ਦੇ ਕਾਂਗਰਸ ਤੋਂ ਖਲੋਤੇ ਜੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜਿਹੜੇ ਅੱਜ ਵਾਰਡ ਨੰਬਰ 40 ਤੋਂ?
ਮੈਂ ਵਰਪਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਤੇ ਵੀਰ ਆਪਣੇ ਅਵਤਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ। ਬਹੁਤ ਵਧੀਆ ਮਾਹੌਲ ਚੱਲਦਾ ਪਿਆ ਹੈ। ਲੋਕ ਉਤਾਵਲੇ ਨੇ ਕਿ ਕਦੋਂ 5 ਵੱਜਦੇ ਨੇ ਤੇ 5 ਵਜੇ ਤੋਂ ਬਾਅਦ ਖੁਸ਼ੀਆਂ ਦੇ ਰਿਜ਼ਲਟ ਆਉਂਦੇ ਨੇ, ਕਿਉਂਕਿ ਖੁਸ਼ੀਆਂ ਦੇ ਰਿਜ਼ਲਟ ਇਸ ਕਰਕੇ ਕਿਉਂਕਿ ਆਮ ਆਦਮੀ ਪਾਰਟੀ ਨੇ 2.5 ਸਾਲਾਂ ਦੇ ਵਿੱਚ ਪੰਜਾਬ ਦਾ ਵਿਨਾਸ਼ ਕੀਤਾ ਹੈ ਤੇ ਜੇ ਅੱਜ ਪੰਜਾਬ ਬਚਾਉਣਾ ਹੈ, ਪੰਜਾਬ ਦੇ ਸੂਬੇ ਸ਼ਹਿਰ ਬਚਾਉਣੇ ਨੇ, ਤੇ ਫਿਰ ਕਾਰਪੋਰੇਸ਼ਨ ਦੀ ਵੋਟ ਜਿਹੜੀ ਹੈ ਉਹ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਪਾਉਣੀ ਚਾਹੀਦੀ ਹੈ। ਮੈਂ ਲੋਕਾਂ ਨੂੰ ਵੀ ਅਪੀਲ ਦਲੀਲ ਕਰਨਾ ਚਾਹੁੰਦਾ ਤੇ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਅੱਜ ਆਪਣੀ ਕੀਮਤੀ ਵੋਟ ਪਾ ਕੇ ਇੰਨਾ ਸਮਾਂ ਕੱਢਿਆ। ਮੈਂ ਅਪੀਲ ਕਰਨਾ ਚਾਹੁੰਦਾ ਕਿ ਆਓ ਸਾਰੇ 1000 ਰੁਪਏ ਦੀ ਨੀਤੀ ਨੂੰ ਛੱਡ ਕੇ ਪੰਜਾਬ ਦੀ ਤਰੱਕੀ ਨੂੰ ਵੇਖਦੇ ਹੋਏ, ਅਗਾਂਹ ਵਧੂ ਸੋਚ ਵੇਖਦੇ ਹੋਏ ਆਪਾਂ ਕਾਂਗਰਸ ਪਾਰਟੀ ਨੂੰ ਵੋਟ ਪੋਲ ਕਰੀਏ ਤੇ ਹਮੇਸ਼ਾ ਚੜ੍ਹਦੀ ਕਲਾ ਰੱਖੀਏ। ਇਹ ਨਾ ਹੋਵੇ ਕਿ ਇਲਾਕਿਆਂ ਦੇ ਵਿੱਚੋਂ ਉਹਨਾਂ ਨੂੰ ਆਪਾਂ ਡਾਹ ਦਈਏ ਜਿਹੜੇ ਪਹਿਲੋਂ ਆਪਣੇ ਘਰਾਂ ਬਾਰੇ, ਆਪਣੇ ਵਪਾਰਾਂ ਬਾਰੇ ਤੇ ਆਪਣੇ ਇਸ਼ਤਿਹਾਰਾਂ ਬਾਰੇ ਸੋਚਣ। ਉਹਨਾਂ ਬਾਰੇ ਸੋਚੀਏ ਜੋ ਮਿਹਨਤੀ ਹੋਣ ਤੇ ਲੱਤ ਵੱਲ ਲੱਤ ਲਾਉਣ ਵਾਲੇ ਹੋਣ ਤੇ ਸਰਕਾਰਾਂ ਨਾਲ ਮੱਥੇ ਬਹਿਣ।
ਵਾਰਡ ਨੰਬਰ 40 ਦੇ ਹੀ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਗੁਰਵਿੰਦਰ ਸਿੰਘ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ, ਅੱਜ ਜਿਹੜਾ ਆਪਣੇ ਵਾਰਡ ਨੰਬਰ 40 ਦੇ ਵਿੱਚ ਪੂਰਾ ਮਾਹੌਲ ਸਰਗਰਮ ਹੋਇਆ ਪਿਆ ਹੈ, ਕੀ ਕਹਿਣਾ ਚਾਹੁੰਦੇ ਤੁਸੀਂ? ਉਮੀਦਵਾਰ ਜੇ, ਸਰਕਾਰ ਵੀ ਮੌਜੂਦਾ ਤੁਹਾਡੀ ਹੈ, ਕਿੱਦਾਂ ਵੇਖ ਰਹੇ ਜੀ ਸਰ?
ਸਰਕਾਰ ਦੇ ਕੰਮ ਬੋਲ ਰਹੇ ਨੇ ਜੀ, ਤੇ ਹੋਰ ਘੰਟੇ ਡੇਢ ਘੰਟੇ ਤੱਕ ਤੁਹਾਨੂੰ ਪਤਾ ਲੱਗ ਜਾਣਾ।
ਤੇ ਲੋਕਾਂ ਵੱਲੋਂ ਕਿੱਦਾਂ ਦਾ ਉਤਸ਼ਾਹ ਮਿਲ ਰਿਹਾ ਜੀ?
ਬਹੁਤ ਪਿਆਰ ਮਿਲ ਰਿਹਾ ਤੇ ਇਹ ਪਿਆਰ ਸਿਰ ਮੱਥੇ ਹੈ।
ਤੇ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ?
ਬਹੁਤ ਵਧੀਆ, ਬਹੁਤ ਵਧੀਆ ਜੀ।
ਵਾਰਡ ਨੰਬਰ 40 ਤੋਂ ਹੀ ਉਮੀਦਵਾਰ ਨੇ, ਸਾਬਾ ਜੀ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਇੱਥੋਂ ਦੇ ਵਾਰਡ ਨੰਬਰ 40 ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਹਾਂਜੀ ਸਾਬਾ ਜੀ, ਕੀ ਕਹਿਣਾ ਚਾਹੁੰਦੇ ਜੀ ਵਾਰਡ ਵਾਸੀਆਂ ਨੂੰ ਜਿਹੜੇ ਅੱਜ ਚੋਣ ਮੈਦਾਨ ਦੇ ਵਿੱਚ ਤੁਸੀਂ ਉਤਰੇ ਹੋਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤਸਰ ਦੀਆਂ ਨਗਰ ਨਿਗਮ ਦੀਆਂ ਚੋਣਾਂ ਚੱਲ ਰਹੀਆਂ ਨੇ। ਬੜਾ ਲੋਕਾਂ ਨੂੰ ਉਤਸ਼ਾਹ ਵਾ, ਲੋਕ ਵੋਟਾਂ ਪਾ ਰਹੇ ਨੇ, ਕਿਉਂਕਿ ਸਰਕਾਰ ਨੇ, ਫੇਲ ਸਰਕਾਰ ਹੈਗੀ ਆ, ਇਹਨਾਂ ਨੇ 2 ਸਾਲ ਕਾਰਪੋਰੇਸ਼ਨ ਦਾ ਜਿਹੜਾ ਸਮਾਂ ਉੱਦਾਂ ਹੀ ਲੰਘਾ ਦਿੱਤਾ ਵਾ। ਇਹਨਾਂ ਨੇ ਸਮੇਂ ਤੋਂ ਬਹੁਤ ਲੰਮਾ ਸਮਾਂ ਇਹਨਾਂ ਨੇ ਲੰਘਾ ਦਿੱਤਾ ਕਿ ਜਿਹੜੀ ਕਿ ਇਲੈਕਸ਼ਨ ਇਹ ਕਰਾ ਨਹੀਂ ਸਕੇ।
ਹਾਂਜੀ।
ਸ਼ਹਿਰ ਦੇ ਵਿੱਚ ਇੰਨੇ ਕੂੜਿਆਂ ਦੇ ਢੇਰ ਲੱਗੇ ਹੋਏ ਆ, ਬਾਜ਼ਾਰਾਂ ਦੇ ਵਿੱਚ ਵੇਖੋ ਸੀਵਰ ਬੰਦ ਹੋਏ ਪਏ ਆ, ਕੋਈ ਸੁਣਾਈ ਨਹੀਂ ਹੈਗੀ। ਫੇਲ ਸਰਕਾਰ ਹੈਗੀ ਆ ਜੀ। ਤੇ ਲੋਕਾਂ ਨੂੰ ਇਹੋ ਅਪੀਲ ਆ ਕਿ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ, ਕਿ ਜਿਹੜਾ ਅਸੀਂ ਅਕਾਲੀ ਦਲ ਦਾ ਸਾਥ ਦੋ, ਤਗੜੇ ਹੋ ਗਏ ਤੇ ਅਸੀਂ ਅਕਾਲੀ ਦਲ ਦਾ ਮੇਅਰ ਬਣਾਈਏ, ਤੇ ਜਿੱਦਾਂ ਪਹਿਲਾਂ ਡਿਵੈਲਪਮੈਂਟ ਹੁੰਦੀ ਸੀ ਸ਼ਹਿਰ ਦੀ, ਉਸੇ ਤਰ੍ਹਾਂ ਫੇਰ ਹੋਏਗੀ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ ਵਾਰਡ ਨੰਬਰ 40 ਦੇ ਵਿੱਚ?
ਕੀ ਕੀਤੇ ਜੀ?
ਵਾਰਡ ਨੰਬਰ 40 ਦੇ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ?
ਜੀ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਕੀਤੇ ਆ ਜੀ, ਬਹੁਤ ਵਧੀਆ ਕੀਤੇ, ਐਵੇਂ ਕਹੀਏ ਬਹੁਤ ਵਧੀਆ ਪ੍ਰਬੰਧ ਕੀਤੇ ਆ।
ਠੀਕ ਹੈ ਜੀ। ਇਹ ਜੀ ਆਪਣੇ ਰਜਿੰਦਰ ਸਿੰਘ ਸਾਬਾ ਜੀ, ਜਿਹੜੇ ਵਾਰਡ ਨੰਬਰ 40 ਤੋਂ ਹੀ ਸ਼੍ਰੋਮਣੀ ਅਕਾਲੀ ਦਲ ਕੌਂਸਲਰ ਜਸਬੀਰ ਸਿੰਘ ਜੀ ਨੰਜਾਮਪੁਰੀਆ ਜਿਹੜੇ ਕੌਂਸਲਰ ਰਹਿ ਚੁੱਕੇ ਨੇ, ਉਹਨਾਂ ਦੇ ਨਾਲ ਗੁਰਵਿੰਦਰ ਸਿੰਘ ਜੀ ਵੀ ਉਹਨਾਂ ਦੇ ਹੱਕ ਵਿੱਚ ਸਮਰਥਨ ਦੇਣ ਵਾਸਤੇ ਪਹੁੰਚੇ ਹੋਏ ਨੇ। ਸਰ, ਪਹਿਲਾਂ ਤੁਸੀਂ ਇੱਥੋਂ ਇਲਾਕੇ ਦੇ ਕੌਂਸਲਰ ਰਹਿ ਚੁੱਕੇ ਜੀ, ਹੁਣ ਇਸ ਵਕਤ ਉਮੀਦਵਾਰ ਆ ਜਿਹੜੇ ਆਮ ਆਦਮੀ ਪਾਰਟੀ ਤੋਂ ਗੁਰਵਿੰਦਰ ਸਿੰਘ ਨੂੰ ਉਤਾਰਿਆ ਗਿਆ ਵਾ ਵਿਧਾਇਕ ਡਾਕਟਰ ਇੰਦਰਜੀਤ ਸਿੰਘ ਨਿੱਝਰ ਸਾਹਿਬ ਵੱਲੋਂ, ਕਿੱਦਾਂ ਵੇਖ ਰਹੇ ਜੇ ਅੱਜ ਮਾਹੌਲ ਵੀ ਅੱਜ ਵੇਖ ਰਹੇ ਆ, ਇੱਧਰ ਵੇਖੀ ਤਾਂ ਐਨ ਵੇਖੇ ਦਾ ਸਾਰੇ ਬੰਨੇ ਰੌਣਕਾਂ ਲੱਗੀਆਂ ਹੋਈਆਂ, ਕੀ ਕਹਿਣਾ ਚਾਹੁੰਦੇ?
ਇਹ ਜੀ 2017 ਵਾਲਾ ਮਾਹੌਲ ਜਿਹੜਾ ਪਹਿਲਾਂ ਹੀ, ਤੇ ਉਦੋਂ ਹੀ ਆਪਾਂ ਇਸੇ ਉਮੀਦਵਾਰ ਦੇ ਬਰਾਬਰ ਖਲੋਤੇ ਆ। ਅੱਜ ਐਰ ਕਿ ਮੈਂ ਆਪਣੇ ਭਰਾ ਨੂੰ ਖਿਲਾਰਿਆ ਵੀ ਤੂੰ, ਮੈਂ ਤੇ ਜਾਣਾ ਕੈਨੇਡਾ, ਤੂੰ ਮੇਰੇ ਸਾਥ ਦੇ ਆਣੇ ਵਾ। ਨਿੱਝਰ ਸਾਹਿਬ ਇਹ ਕਹਿੰਦੇ ਵੀ ਇਹਨੂੰ ਬਿਠਾ ਲਵਾਂ। ਲਓ ਜੀ ਸਰ, ਇਹਨਾਂ ਨੂੰ ਆਪਾਂ ਸੀਟ ਤੇ ਬਿਠਾ ਦਿੰਦੇ ਆ ਐਰਕੀ।
ਨੰਜਾਮਪੁਰੀਆ ਜੀ, ਤੁਸੀਂ ਕਾਫੀ ਚਿਰ ਤੋਂ ਇੱਥੇ ਵਿਚਰੇ, ਕੰਮ ਵੀ ਕਾਫੀ ਮੈਂ ਵੇਖੇ ਡਿਵੈਲਪਮੈਂਟ ਦੇ ਤੁਸੀਂ ਕਰਾਏ ਜੇ, ਤੇ ਲੋਕਾਂ ਨੂੰ ਕਿੱਦਾਂ ਦਾ ਉਤਸ਼ਾਹ ਮਿਲ ਰਿਹਾ ਜੀ ਮੇਨ?
ਵੇਖੋ ਜੀ, ਜਿੰਨੀ ਪਬਲਿਕ ਆ ਤਕਰੀਬਨ ਜਿਹੜਾ 600 ਯੂਨਿਟ ਮਾਫ ਆ, ਉਹਦਾ ਕਰਕੇ ਜਿਹੜੀ ਆ ਪਬਲਿਕ ਸਾਡੇ ਨਾਲ ਆ। ਫਿਰ ਇੱਕ ਜਿਹੜਾ ਇਹ ਬੰਦਾ ਇਹ ਵੀ ਮਾਲਕ ਜਾਣਾ ਸ਼ਰੀਫ ਆਦਮੀ, ਕੋਈ ਇਹ ਨਹੀਂ ਵੀ ਦੂਜਿਆਂ ਨੂੰ ਝਗੜੇਲੂ ਜਾਂ ਕਬਜ਼ੇਦਾਰੀ, ਉਹ ਇਹੋ ਚ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ। ਬਾਕੀ ਕੰਮ ਜਿਹੜੇ ਤੁਹਾਨੂੰ ਪਤਾ ਹੀ ਆ, ਤੁਸੀਂ 6-7 ਸਾਲ ਮੇਰਾ ਵੇਖਿਆ ਕੰਮ ਵੀ ਸਾਰੇ ਕੰਮ ਤੇ ਓਕੇ ਆ। ਹੁਣ ਸਿਰਫ ਰਹਿ ਗਿਆ ਕੂੜੇ ਦਾ ਕੰਮ, ਗੱਡੀਆਂ ਉਹ 45 ਗੱਡੀਆਂ ਐਮਐਲਏ ਸਾਹਿਬ ਨੇ ਖਿਲਾਰੀਆਂ, ਇਲੈਕਸ਼ਨ ਹੁੰਦਿਆਂ ਸਾਰੀ ਉਹ ਜਿਹੜਾ ਕੂੜੇ ਦਾ ਕੰਮ ਉਹ ਬਿਲਕੁਲ ਸਭ ਤੋਂ ਪਹਿਲਾਂ ਜਿਹੜਾ ਇਲਾਕਾ ਸਾਫ਼ ਕੀਤਾ ਜਾਵੇ।
ਪ੍ਰਸ਼ਾਸਨ ਵੱਲੋਂ ਕਿੱਦਾਂ ਇੰਤਜ਼ਾਮ ਕੀਤੇ ਗਏ ਨੇ ਵਾਰਡ ਨੰਬਰ 40 ਦੇ ਜੀ?
ਵੇਖੋ ਜੀ, ਪ੍ਰਸ਼ਾਸਨ ਨੇ ਤੇ ਬਹੁਤ ਵਧੀਆ ਜਿਹੜਾ ਸਹਿਯੋਗ, ਸਭ ਤੋਂ ਵਧੀਆ ਵੀ ਸ਼ਾਂਤੀਪੂਰਵਕ ਹੁੰਦਾ, ਇਹ ਤੋਂ ਵਧੀਆ ਹੋਰ ਗੱਲ ਕੋਈ ਨਹੀਂ ਹੋ ਸਕਦੀ ਕਿ ਸ਼ਾਂਤੀਪੂਰਵਕ ਜਿਹੜੀਆਂ ਵੋਟਾਂ ਉਹ ਪੈ ਰਹੀਆਂ।
ਇਹ ਜੀ ਆਮ ਆਦਮੀ ਪਾਰਟੀ ਦੇ ਹੀ ਜਿਹੜੇ ਇਹ ਸਾਬਕਾ ਕੌਂਸਲਰ ਜਸਬੀਰ ਸਿੰਘ ਨੰਜਾਮਪੁਰੀਆ, ਜਿਹੜੇ ਅੱਜ ਗੁਰਵਿੰਦਰ ਸਿੰਘ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ ਵਿੱਚ ਉਹਨਾਂ ਨੇ ਇਹ ਤੁਹਾਡੀ ਗੱਲਬਾਤ ਕਰਦੇ ਆ ਜਿਹੜੇ ਇੱਥੋਂ ਦੇ ਸੀਨੀਅਰ ਡਿਪਟੀ ਮੇਅਰ ਨੇ, ਜਿਹੜੇ ਇੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਬੀਜੇਪੀ ਦੇ ਨਾਲ ਜਿਹਨੂੰ ਕਹਿੰਦੇ ਜੀ ਲੋਕਾਂ ਦੀ ਸੇਵਾ ਦੇ ਵਿੱਚ ਕਾਫੀ ਇਹਨਾਂ ਨੇ ਸੇਵਾ ਨਿਭਾ ਚੁੱਕੇ ਨੇ, ਸੀਨੀਅਰ ਡਿਪਟੀ ਮੇਅਰ ਵੀ ਰਹੇ। ਸਰ, ਕਿੱਦਾਂ ਦਾ ਮਾਹੌਲ ਵੇਖ ਰਹੇ ਜੇ ਇਸ ਵਕਤ ਜਿਹੜੇ ਚੋਣਾਂ ਦਾ ਕੀ ਰੁਝਾਨ ਹੈ, ਕੀ ਕਹਿਣਾ ਚਾਹੁੰਦੇ?
ਲੋਕਾਂ ਦਾ ਬੜਾ ਉਤਸ਼ਾਹ ਵਾ। ਜਿਹੜਾ ਆਪ ਵਾਲੇ ਨੇ ਝੂਠੇ ਲਾਰੇ ਲਾਏ ਸੀ, ਖਾਸ ਤੌਰ ਤੇ ਹਜ਼ਾਰ ਹਜ਼ਾਰ ਰੁਪਏ ਦੇ, ਉਹ ਲੋਕ ਗੁੱਸਾ ਕਰਦੇ ਨੇ।
ਇਹਨਾਂ ਦੀ ਜਿਹੜੀ ਉਹ ਬਦਲਾਅ ਵਾਲੀ ਨੀਤੀ ਨਹੀਂ ਚੱਲਣੀ। ਐਰਕੀ ਰਿਜ਼ਲਟ ਜਿਹੜੇ ਤੁਸੀਂ ਵੇਖਿਓ, ਬੜੇ ਅਨੋਖੇ ਜਿਹੇ ਆ ਰਹੇ ਨੇ।
ਤੇ ਜੇ ਪੂਰਾ ਹਲਕੇ ਦੀ ਗੱਲ ਕਰੀਏ, ਹਲਕੇ ਨੂੰ ਕਿੱਦਾਂ ਵੇਖ ਰਹੇ ਜੀ ਜਿਹੜਾ ਇਸ ਵਕਤ?
ਇਸ ਹਲਕੇ ਦੇ ਵਿੱਚ ਬੀਜੇਪੀ ਆਪਣੇ ਦਮ ਤੇ ਪਹਿਲੀ ਵਾਰੀ ਇਲੈਕਸ਼ਨ ਲੜ ਰਹੀ ਆ 16 ਦੀਆਂ 16 ਵਾਰਡਾਂ ਤੇ। ਤੇ ਤੁਸੀਂ ਵੇਖ ਲਓ, ਲੋਕਾਂ 'ਚ ਪੂਰਾ ਉਤਸ਼ਾਹ। ਬਾਕੀ ਸ੍ਰੀ ਗੁਰੂ ਰਾਮਦਾਸ ਜੀ ਨੇ ਜਿਹਦੇ ਕੋਲ ਸੇਵਾ ਲੈਣੀ, ਲੈ ਹੀ ਲੈਣੀ ਹੈ।
ਠੀਕ ਹੈ ਜੀ, ਇਹ ਜੀ ਸੀਨੀਅਰ ਡਿਪਟੀ ਮੇਅਰ ਜਿਹੜੇ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ। Ankhi Punjab Tv ਦੀ ਖਾਸ ਰਿਪੋਰਟ।